ਕੀ ਵੇਖ ਰਹੇ ਹੋ ਇੱਥੇ? ਇਹ ਪੈਪਸੀ ਨਾ ਦਸਾਂ ਦੀ ਨਾ ਪੰਦਰਾਂ ਦੀ ਆਈ ਆ, ਪੰਜਾਂ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਬੜੇ ਮੈਸੇਜ ਆ ਰਹੇ ਸੀਗੇ, ਬੜੇ ਕਮੈਂਟ ਆ ਰਹੇ ਸੀ ਕਿ ਵੀਰੇ ਵਲੌਗ ਕਿਉਂ ਨਹੀਂ ਆ ਰਹੇ। ਸੋ ਵੈਸੇ ਤੇ ਆਪਾਂ ਵਲੌਗ 'ਚ ਦੱਸਿਆ ਹੋਇਆ ਸੀ, ਬਾਕੀ ਇੱਕ ਵਾਰੀ ਫੇਰ ਦੱਸ ਦਿੰਨੇ ਆ। ਸੋ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਸੋ ਤਾਂ ਕਰਕੇ ਆਪਾਂ ਉਹਨਾਂ ਦਿਨਾਂ 'ਚ ਕੋਈ ਵਲੌਗ ਨਹੀਂ ਪਾਇਆ। ਵਲੌਗ ਪਾਉਂਦੇ ਚੰਗੇ ਵੀ ਨਹੀਂ ਲੱਗਦੇ ਉਹ ਦਿਨਾਂ 'ਚ। ਸੋ ਅੱਜ ਆਪਾਂ ਜਾ ਰਹੇ ਹਾਂ ਯਾਤਰਾ ਤੇ। ਯਾਤਰਾ ਕਿੱਥੋਂ ਦੀ ਆ?
ਹਰਮੰਦਰ ਸਾਹਿਬ।
ਹਾਂਜੀ, ਹਰਮੰਦਰ ਸਾਹਿਬ ਚੱਲੇ ਆ, ਗੋਲਡਨ ਟੈਂਪਲ ਅੰਮ੍ਰਿਤਸਰ ਸਾਹਿਬ। ਸੋ ਉੱਥੇ ਜਾ ਕੇ ਆਪਾਂ ਦਰਸ਼ਨ ਕਰਾਂਗੇ, ਨਾਲੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ। ਮੈਂ ਚੱਲਿਆ, ਡੈਡੀ ਜੀ, ਮੰਮੀ ਜੀ, ਮਾਸੀ ਜੀ, ਏਕਮ ਜੀ, ਸਾਬੂ ਜੀ, ਐਬੂ ਜੀ, ਐਬੂ ਸੌਂ ਗਈ, ਉਹ ਸਲੀਪਿੰਗ ਟਾਈਮ।
ਐਬੂ ਸੌਂ ਗਈ।
ਸੋ ਸਾਰੇ ਜਾਣੇ ਚੱਲਦੇ, ਨਾਲੇ ਤੁਹਾਨੂੰ ਸਾਰਿਆਂ ਨੂੰ ਉੱਥੇ ਦਰਸ਼ਨ ਕਰਾਉਣੇ, ਨਾਲੇ ਆਪਾਂ ਆਪ ਦਰਸ਼ਨ ਕਰਦੇ। ਚੱਲੀਏ।
ਮਹਾਰਾਜ ਕਰੇ ਵਧੀਆ ਵਧੀਆ ਦਰਸ਼ਨ ਹੋ ਜਾਣ ਬਸ।
ਹਾਂ, ਤੋ ਬੱਚੇ ਨਿਆਣੇ ਸੌਂ ਗਏ ਵਿਚਾਰੇ, ਫੱਟੜ ਹੋਏ ਪਏ, ਬਿਮਾਰ ਹੋਏ ਪਏ ਆ। ਸੋ ਚਲੋ ਜੀ। ਲਓ ਜੀ, ਥੋੜੀ ਥੋੜੀ ਧੁੰਦ ਵੀ ਪਈ ਹੋਈ ਆ। ਤੇ ਲਓ ਜੀ, ਫਾਈਨਲੀ ਪਹੁੰਚ ਚੁੱਕੇ ਆ ਦਰਬਾਰ ਸਾਹਿਬ ਦੀ ਪਾਰਕਿੰਗ 'ਚ। ਪਿੱਛੇ ਉਹ ਲਾਈਨ ਲੱਗੀ ਹੋਈ ਗੱਡੀਆਂ ਦੀ। ਸੋ ਅੱਜ ਮੰਡੇ ਆ, ਮੰਡੇ ਵੀ ਇੰਨੀ ਸੰਗਤ ਆਉਂਦੀ ਆ ਦਰਸ਼ਨ ਕਰਨ।
ਮੈਂ ਬੱਚਿਆਂ ਨੂੰ ਛੁੱਟੀਆਂ ਮਿਲੀਆਂ ਹੁਣ ਹਨਾ, ਛੁੱਟੀਆਂ ਦੇ ਕਰਕੇ।
ਹਾਂ, ਹੁਣ ਸਰਦੀਆਂ ਦੀਆਂ ਛੁੱਟੀਆਂ, ਬੱਚੇ ਸਾਡੇ ਬੱਚੇ ਤਾਂ ਸੁੱਤੇ ਪਏ। ਲਓ ਜੀ, ਗੱਡੀ ਪਾਰਕਿੰਗ ਤੇ ਲਾਤੀ ਆ। ਸਾਬੂ, ਐਬੂ, ਇਹ ਦੋਵੇਂ ਸਸਤੀ ਰਾਮ। ਚੱਲੀਏ। ਲਓ ਜੀ, ਹੁਣ ਚੱਲਦੇ ਆਪਾਂ ਦਰਸ਼ਨ ਕਰਨ, ਨਾਲੇ ਤੁਹਾਨੂੰ ਸਾਰਿਆਂ ਨੂੰ ਆਪਾਂ ਕਰਾਉਣੇ। ਚਲੋ ਚੱਲੀਏ ਫਿਰ, ਚੱਲੀਏ ਐਬੂ, ਚੱਲੀਏ। ਮਾਸੀ, ਬੱਚਿਆਂ ਦਾ ਧਿਆਨ ਰੱਖਿਓ। ਸਾਬੂ। ਲਓ ਜੀ, ਅੱਜ ਮੰਡੇ ਆ, ਸੰਗਤ ਕੋਈ ਵੀ ਦਿਨ ਹੋਵੇ ਸੰਗਤ ਇੰਨੀ ਹੁੰਦੀ ਆ। ਐਬੂ ਮੰਮੀ ਨਾਲ ਜਾ ਰਹੀ, ਸਾਬੂ ਡੈਡੀ ਜੀ ਨਾਲ। ਸਾਬੂ ਕਿਵੇਂ ਤੁਰਿਆ ਆਉਂਦਾ ਢਿੱਡਾ ਜਿਹਾ। ਲਓ ਜੀ, ਗੁਰੂ ਹਰਗੋਬਿੰਦ ਨਿਵਾਸ ਚ ਕਮਰਾ ਮਿਲ ਗਿਆ ਜੀ। ਹੁਣ ਚੱਲੇ ਦਰਸ਼ਨ ਕਰਨ। ਕੀ ਕਰਨ?
ਦਰਸ਼ਨ।
ਚਲੋ।
ਦੁਸ਼ਟ ਦੋਖ ਤੇ ਲੇਹੁ ਬਚਾਇ।
ਡੈਡੀ ਜੀ, ਕਿਵੇਂ ਦਰਸ਼ਨ ਹੋਏ? ਵਧੀਆ ਹੋ ਗਏ?
ਬਹੁਤ ਵਧੀਆ ਦਰਸ਼ਨ ਹੋਏ।
ਵਾਹਿਗੁਰੂ ਮਿਹਰ ਕਰਨ।
ਹੂੰ ਸ- ਸ- ਸੰਗਤ ਹੀ ਬਹੁਤ ਆ, ਦਰਸ਼ਨ ਹੀ ਵਧੀਆ ਹੋ ਗਏ।
ਲਓ ਜੀ, ਤੁਸੀਂ ਸਾਰੇ ਵੀ ਦਰਸ਼ਨ ਕਰ ਲਓ। ਮਹਾਰਾਜ ਸਭ ਤੇ ਮਿਹਰ ਕਰਨ। ਵਾਹਿਗੁਰੂ ਜੀ, ਧੰਨ ਧੰਨ ਰਾਮਦਾਸ ਗੁਰੂ।
ਹੁਕਮ ਮਨੈਸੀ ਹੁਕਮ ਨ ਹੋਇ ਤਾ ਖਸਮੈ ਕਾ ਮਿਲ ਪੈਸੀ ਤਿਸ ਘਰ ਸੁਖ ਮਨ ਚਿੰਦਿਆ।
ਕੀ ਵੇਖ ਰਹੇ ਹੋ ਇੱਥੇ?
ਆ ਵੇ ਮੈਨੂੰ ਕਹਿੰਦੀ ਹੁਣ ਮੈਂ ਕੈਮਰਾ ਲੈਣਾ ਮੰਮਾ ਦੀਆਂ ਫੋਟੋਆਂ ਕਰਨ ਵਾਸਤੇ, ਮੇਰੀਆਂ ਫੋਟੋਜ਼ ਕਰਿਆ ਕਰਨੀਆਂ।
ਹੈ ਹੈ ਉਹ ਗੰਦੇ ਆ। ਓਏ ਇੱਥੇ ਬਾਹਰ ਜਿਹੜੀ ਮਾਰਕੀਟ ਬਣੀ ਹੋਈ ਨੀ, ਇੰਨਾ ਰਸ਼ ਹੈ ਇੱਥੇ, ਇੰਨਾ ਰਸ਼। ਹਲੇ ਮੰਡੇ ਆ। ਚਲ ਆਜੋ।
ਚੱਲ ਸਭ ਕੀ ਲੈ ਹਲਕ।
ਤੂੰ ਕੀ ਲੈਣਾ ਏ? ਹੈਂ ਹੈਂ ਇੱਥੇ ਆ ਕੇ ਵੀ ਅੱਖ ਇਹਨਾਂ ਦੀ ਜੁੱਤੀਆਂ ਤੇ ਹੀ ਹੈ। ਐਵੋ ਤੁਸੀਂ ਕੀ ਲਿਆ ਦਿਖਾਓ। ਐਵੋ ਨੂੰ ਲਿਆ ਕੈਮਰਾ। ਸਾਬੂ ਨੇ ਕੀ ਲਿਆ? ਸਾਬੂ ਕਿੱਥੇ ਆ? ਤੂੰ ਕੀ ਲਿਆ ਏ?
ਸਭ ਹੁਣ ਬੋਲ ਕੇ ਦੱਸ ਉੱਚੀ ਸਾਰੀ।
ਇਹ ਕੀ ਆ? ਇਹ ਸਪਾਈਡਰਮੈਨ ਹੀ ਲੈਂਦਾ ਰਹਿੰਦਾ ਪਤੰਦਰ। ਸੋਹਣਾ ਆ ਵੈਸੇ। ਚਲੋ
ਸਾਰਾ ਘਰ ਸਪਾਈਡਰਮੈਨ ਦੀ ਕਲੈਕਸ਼ਨ ਨਾਲ ਭਰਿਆ।
ਚਲੋ ਆਜੋ।
ਲਓ ਜੀ, ਲੰਗਰ ਛਕ ਕੇ ਫਿਰ ਵੀ ਇਹ ਕਹਿੰਦੇ ਬਾਹਰੋਂ ਖਾ ਕੇ ਆਉਣਾ, ਫਿਰ ਵੀ ਨਹੀਂ ਹਟਦੇ। ਸਾਬੂ ਸਾਬੂ ਦਾ ਧਿਆਨ ਉਧਰ ਟ੍ਰੇਨਾਂ ਦਾ, ਕਹਿੰਦੇ ਟ੍ਰੇਨ ਦੇ ਝੂਟੇ ਲੈਣ। ਲਓ ਜੀ, ਹੁਣ ਚੱਲ ਰਿਹਾ ਜੀ ਕੇਸਰ ਵਾਲਾ ਦੁੱਧ, ਲੱਗੇ ਪਏ ਸਾਰੇ। ਇੱਥੇ ਰੱਖ, ਇੱਥੇ। ਇਹ ਕੰਮ ਕਿਵੇਂ ਆ? ਘੈਂਟ ਆ, ਓਕੇ ਆ। ਆਇਓ ਜਰੂਰ, ਬਹੁਤ ਘੈਂਟ ਬਣਾਉਂਦੇ ਨੇ ਯਾਰ। ਮੰਮੀ, ਕੱਲ ਵਧੀਆ ਦਰਸ਼ਨ ਹੋ ਗਏ ਸੀ ਤੇ ਹੁਣ ਕਿੱਥੇ ਚੱਲੇ ਦਰਸ਼ਨ ਕਰਨ?
ਬਹੁਤ ਹੀ ਵਧੀਆ ਦਰਸ਼ਨ ਮੇਲੇ ਹੋਏ। ਹੁਣ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਚੱਲੇ।
ਲਓ ਜੀ, ਹੁਣ ਸ਼ਹੀਦਾਂ ਸਾਹਿਬ ਚੱਲੇ ਦਰਸ਼ਨ ਕਰਨ ਤੇ ਤੁਹਾਨੂੰ ਸਾਰਿਆਂ ਨੂੰ ਉੱਥੇ ਦਰਸ਼ਨ ਕਰਾਉਣੇ। ਚਲੋ ਫਿਰ ਚੱਲੀ। ਲਓ ਜੀ, ਸਮਾਨ ਸਾਰਾ ਲੈਣ ਤਾਂ ਰਾਤੀ ਰੁਕੇ ਸੀ ਸ਼੍ਰੀ ਗੁਰੂ ਹਰਗੋਬਿੰਦ ਨਿਵਾਸ ਜੀ। ਐਵ ਹੁਣ ਕਿੱਥੇ ਚੱਲੇ? ਘਰੇ ਜਾਣਾ ਘਰੇ ਕਿ ਨਹੀਂ? ਦਿਲ ਕਰ ਰਿਹਾ ਜਾਣ ਨੂੰ ਕਿ ਨਹੀਂ ਕਰਦਾ? ਘਰੇ ਜਾ ਕੇ ਕੀ ਕਰਨਾ?
ਬਰਾਉਨੀ ਨਾਲ ਖੇਡਦੇ।
ਇਹਨੂੰ ਤੇ ਐ ਬਰਾਬਰੀ ਨਾਲ ਖੇਡਣਾ। ਆ ਜਾਓ ਚੱਲੀਏ, ਚਲੋ। ਲਓ ਜੀ, ਇਹ ਪੈਪਸੀ ਨਾ ਦਸਾਂ ਦੀ ਨਾ ਪੰਦਰਾਂ ਦੀ ਆਈ ਆ, ਪੰਜਾਂ ਦੀ। ਸਾਰੇ ਜਾਣੇ ਲੱਗੇ ਪਏ ਪੀਣ। ਉਹ ਵੇਖ,
ਪੀਨੇ ਜਦੋਂ ਵੀ ਕੁਆਰੇ ਹੁੰਦੇ ਵੀ ਆਉਂਦੇ ਸੀ, ਉਦੋਂ ਵੀ ਪੰਜਾਂ ਦੀ ਸੀ ਤੇ ਅੱਜ
ਨਹੀਂ ਉਦੋਂ ਤਿੰਨਾਂ ਦੀ ਖਣੀ ਚਾਰਾਂ ਦੀ ਸੀਗੀ, ਹੁਣ ਪੰਜਾਂ ਦੀ ਆ। ਸਾਰੇ ਜਾਣੇ ਪੀ ਰਹੇ ਆ। ਆਓ ਵੀ, ਜਦੋਂ ਤੁਸੀਂ ਵੀ ਆਓ। ਆ ਗੁਰਦੁਆਰਾ ਧੰਨ ਧੰਨ ਬਾਬਾ ਅਟੱਲ ਰਾਏ ਸਾਹਿਬ ਜੀ ਦੇ ਜਮਾਂ ਨਾਲ ਆ ਤੇ ਆ ਆਪਣੀ ਸਰਾਂ ਸੀ।
ਤੁਸੀਂ ਪੀ ਕੇ ਆਏ ਨੇ ਤਾਂ ਗਰਮੀ ਹੁੰਦੀ ਲੋਕ, ਗਰਮੀ ਦੇ ਲੋਕੀ ਲਾਈਨ ਲੱਗ ਜਾਂਦੀ ਉਹ ਤਾਂ ਉਹ ਲਾਈਨ ਲੰਮੀ ਲੱਗੀ।
ਲੈਣ ਬੜੀ ਲੰਮੀ ਹੁੰਦੀ ਆ।
ਸਰਦੀਆਂ ਕਰਕੇ ਲਾਈਨ ਛੋਟੀ ਆ।
ਹਾਂ, ਗਰਮੀ ਬੜੀ ਲੱਗ
ਉਧਰ ਹੈ ਪੂਰਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਲਓ ਜੀ, ਹੁਣ ਵਾਪਸੀ ਘਰਾਂ ਨੂੰ। ਆਜੋ ਵੀ ਆਜੋ। ਲਓ ਜੀ, ਇੱਥੇ ਆਏ ਸੀਗੇ ਪੂੜੀਆਂ ਛੋਲੇ ਖਾਣ, ਬਹੁਤ ਮਸ਼ਹੂਰ ਨੇ, ਬਹੁਤ ਫੇਮਸ ਨੇ। ਉਹ ਚੌਂਕ ਦੇ ਜਮਾਂ ਨਾਲ ਆ ਤੇ ਉਹ ਪਾਰਕਿੰਗ ਦੀ ਬੈਕ ਸਾਈਡ ਆ। ਆਓ ਫਿਰ ਖਾਣੇ ਆ। ਦੇਸੀ ਘਿਓ ਚ ਬਣਦਾ ਸਾਰਾ ਕੁਝ ਇੱਥੇ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਚੱਕ ਦੋ ਫੱਟੇ। ਯੰਮੀ, ਸਵਾਦ ਆ ਹੈਂ? ਸਵਾਦ। ਹਾਂਜੀ, ਬਹਿ ਗਏ ਜੀ ਵਾਪਸੀ।
ਚਲੋ ਚਲੋ ਵੀ ਵਾਪਸ
ਐਬੂ ਕਿੱਥੇ? ਐਬੂ ਹਾਏ।
ਉਹ ਮਗਰ
ਲਓ ਜੀ, ਹੁਣੇ ਕਹਿੰਦੇ ਮਾੜੀ ਮੋਟੀ ਸ਼ਾਪਿੰਗ ਕਰਨੀ, ਹੁਣ ਕਿੱਥੇ ਜਾਣਾ ਜੀ?
ਮਾਲ 'ਚ।
ਹਾਂ, ਜਿਹੜੇ ਮਾਲ ਚ ਜਾਣਾ ਨੇ।
ਚੱਲ ਚੱਲੀਏ, ਚਲੋ ਜੀ।
ਹੋਰ ਚਲੋ।
ਇਹ ਪਹਿਲਾਂ ਹੀ ਆਪਦੀਆਂ ਹੋਰ ਸਕੀਮਾਂ ਲਾ ਕੇ ਰੱਖਦੇ। ਚਲੋ ਵੀ ਚੱਲੀਏ। ਲਓ ਜੀ, ਪਾਰਕਿੰਗ ਚੋਂ ਹੁਣੇ ਬਾਹਰ ਨਿਕਲੇ ਤੇ ਇੱਧਰ ਦੇਖੋ ਲਾਈਨਾਂ ਹੀ ਲੱਗੀਆਂ ਪਈਆਂ ਗੱਡੀ ਦੀਆਂ।
ਕਿੱਡੀ ਲੰਮੀ ਲਾਈਨਾਂ ਲੱਗੀਆਂ ਪਈਆਂ ਨੇ।
ਓ ਚੱਕ, ਓਹ ਹਨਾ, ਕਿੰਨੀ ਸੰਗਤ ਏ।
ਚਲੋ। ਹਾਂ, ਬਹੁਤ ਖਾਓ।
ਉੱਠੋ ਬਈ, ਉੱਠੋ ਉੱਠੋ। ਸਾਬੂ ਹਾਏ, ਸਾਬੂ ਹਾਏ।
ਉਹ ਆਵਾਜ਼।
ਨੀਂਦ 'ਚ ਫਿਰਦਾ। ਲਓ ਜੀ, ਭੁੱਖ ਲੱਗੀ, ਕਹਿੰਦੇ ਸਾਬੇ ਖਾਣਾ। ਮੈਂ ਚਲੋ ਫਿਰ
ਖਾਣ ਮੌਕੇ ਤੋਂ।
ਲਓ, ਕਿਹੜੇ ਖਾਣੇ ਆ? ਆਲੂ ਪੈਟੀ
ਹੋਰ ਕੀ, ਉਹੀ ਖਾਣੇ।
ਹੈ।
ਆਪਾਂ ਆਲੂ ਪੈਟੀ ਖਾਵਾਂਗੇ।
ਲਓ ਜੀ, ਉਹਦਾ ਹੋ ਗਿਆ ਜੀ ਰੈਡੀ ਨਿੱਕੇ ਦਾ।
ਹੋ ਗਿਆ ਰੈਡੀ।
ਇਸਕਾ ਵੀ ਰੈਡੀ। ਲਓ ਜੀ, ਪਹੁੰਚ ਚੱਲੇ ਆ ਕਿੱਥੇ ਜੀ?
ਪਿੰਡ ਖੋਸਾ ਦਲ ਸਿੰਘ।
ਘਰੇ, ਘਰੇ ਪਹੁੰਚ ਹੈਂ ਚੰਡੀਗੜ੍ਹ
ਚੰਡੀਗੜ੍ਹ।
ਚੰਡੀਗੜ੍ਹ।
ਕਿੱਡੇ ਆ। ਸੋ ਲਓ ਜੀ, ਘਰੇ ਪਹੁੰਚ ਚੁੱਕੇ ਆ। ਸੋ ਯਾਤਰਾ ਬੜੀ ਵਧੀਆ ਰਹੀ, ਬੜੇ ਸੋਹਣੇ ਦਰਸ਼ਨ ਹੋਏ ਤੇ
ਬੱਚਿਆਂ ਨੇ ਬਹੁਤ ਦਰਸ਼ਨ ਕੀਤੇ।
ਬੱਚਿਆਂ ਨੇ ਵੀ। ਸੋ ਖੂਬ ਖਾਦਾ ਪੀਤਾ ਵੀ ਵਾਧੂ ਕੁਛ। ਸੋ ਆਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਇਹ ਵਾਲਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਸਭ ਕੁਝ ਕਰ ਦਿਓ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ ਜੀ। Okay, bye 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 ਜੀ, ਬਾਏ।
bye, ਸਭ ਤਰੱਕੀਆਂ ਬਖਸ਼ੇ ਵਾਹਿਗੁਰੂ।